ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ ਚੌਵੀ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ Maharaja Dalip Singh ਬਾਰੇ ਤੇ ਉਹਨਾਂ ਦੇ ਸਮੇਂ ਹੋਈਆਂ ਦੋ ਐਂਗਲੋ ਸਿੱਖ ਵਾਰਸ ਦੇ ਵਿਚਾਲੇ, ਕਿ ਪਹਿਲੀ ਐਂਗਲੋ ਸਿੱਖ ਵਾਰ ਦੇ ਵਿੱਚ ਕਿੰਨੀਆਂ ਬੈਟਲ ਸੀ ਤੇ ਦੂਜੀ ਐਂਗਲੋ ਸਿੱਖ ਵਾਰ ਦੇ ਵਿੱਚ ਕਿੰਨੀਆਂ ਬੈਟਲ ਸੀ, ਤੇ ਉਹਨਾਂ ਬਾਰੇ ਥੋੜ੍ਹਾ ਮੋਟਾ ਆਪਾਂ ਡਿਟੇਲ 'ਚ ਪੜਾਂਗੇ, ਜੋ ਕਿ ਪੰਜਾਬ ਦੇ ਪੇਪਰਾਂ ਲਈ ਜ਼ਰੂਰੀ ਹੋਊਗਾ। ਤੇ ਕੋਹੀਨੂਰ ਬਾਰੇ, ਮਹਾਰਾਣੀ ਜਿੰਦ ਕੌਰ ਬਾਰੇ ਆਪਾਂ ਥੋੜ੍ਹੀ ਥੋੜ੍ਹੀ ਇਨਫੋਰਮੇਸ਼ਨ ਜਿਹੜੀ ਆਪਣੇ ਲਈ ਜ਼ਰੂਰੀ ਆਪਾਂ ਸਾਰੀ ਜਿਹੜੀ ਇਸ ਕਲਾਸ ਦੇ ਵਿੱਚ ਲੈਣੀ ਆ। ਤੇ ਸਭ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਬੱਚੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਤੇ ਆਪਣਾ ਜਿਹੜਾ ਕਮੈਂਟਾਂ ਦੇ ਵਿੱਚ ਫੀਡਬੈਕ ਜ਼ਰੂਰ ਦਿਆ ਕਰੋ, ਠੀਕ ਹੈ। ਬਾਕੀ ਅਗਰ ਕਿਸੇ ਨੂੰ ਵੀ ਇਸ ਕਲਾਸ ਦੀ ਜਿਹੜੀ ਪੀ ਡੀ ਐਫ ਚਾਹੀਦੀ ਆ ਤਾਂ ਤੁਸੀਂ ਜਿਹੜਾ ਹੈਗਾ ਆਪਣਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ ਤੇ ਜਿਹੜਾ ਇਹਦਾ ਲਿੰਕ ਆ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਜਿਹੜਾ ਹੈਗਾ ਇਸ ਟੈਲੀਗ੍ਰਾਮ 'ਤੇ ਜਾ ਕੇ ਜੋਬ ਪੁਆਇੰਟ ਸਰਚ ਕਰਿਓ ਤੇ ਜੋਬ ਪੁਆਇੰਟ ਪੰਜਾਬ ਨੂੰ ਸਰਚ ਕਰਿਓ, ਸੌਰੀ, ਤੇ ਉੱਥੋਂ ਤੁਹਾਨੂੰ ਜਿਹੜਾ ਹੈਗਾ ਇਸ ਤਰੀਕੇ ਦਾ ਆਈਕਨ ਦੇਖਣ ਨੂੰ ਮਿਲ ਜੂ। ਉੱਥੋਂ ਤੁਸੀਂ ਪੀ ਡੀ ਐਫ ਨੂੰ ਡਾਊਨਲੋਡ ਕਰ ਸਕਦੇ ਹੋ ਤੇ ਪ੍ਰਿੰਟ ਕਰਵਾ ਸਕਦੇ ਹੋ। ਹੁਣ ਜਿਹੜਾ ਆਪਾਂ ਅੱਜ ਦਾ ਆਪਣਾ ਟੌਪਿਕ ਹੈ ਉਹ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਟੌਪਿਕ ਹੈ Maharaja Dalip Singh. Maharaja Dalip Singh ji ਦਾ ਜਨਮ ਕਦੋਂ ਹੋਇਆ? ਅਠਾਰਾਂ ਸੌ ਉਨਤਾਲੀ ਦੇ ਵਿੱਚ, ਤੇ ਡੈਥ ਕਦੋਂ ਹੋਈ? ਅਠਾਰਾਂ ਸੌ ਤਰਾਨਵੇਂ ਦੇ ਵਿੱਚ। ਇਹਨੂੰ ਤੁਸੀਂ ਬਾਏ ਟ੍ਰਿਕ ਯਾਦ ਰੱਖ ਸਕਦੇ ਹੋ। ਉਣਤਾਲੀ ਨੂੰ ਜਦੋਂ ਤਿਰਾਨਵੇਂ ਉਲਟ ਕਰ ਦੋਗੇ ਤਾਂ ਇੱਥੇ ਉਹਨਾਂ ਦਾ ਮਤਲਬ ਕਿ ਬਰਥ ਈਅਰ ਆ ਗਿਆ ਤੇ ਜਿਹੜਾ ਅਠਾਰਾਂ ਸੌ ਤਰਾਨਵੇਂ ਇਹ ਉਹਨਾਂ ਦਾ ਡੈਥ ਈਅਰ ਆ ਗਿਆ, ਠੀਕ ਹੈ। ਹੁਣ ਆਪਾਂ ਇਹਨਾਂ ਬਾਰੇ ਡਿਟੇਲ 'ਚ ਪੜ੍ਹਦੇ ਹਾਂ। Maharaja Dalip Singh born on ਚਾਰ ਸਤੰਬਰ ਅਠਾਰਾਂ ਸੌ ਉਨਤਾਲੀ। Maharaja Dalip Singh ਦਾ ਜਨਮ ਕਦੋਂ ਹੋਇਆ? ਚਾਰ ਸਤੰਬਰ ਅਠਾਰਾਂ ਸੌ ਉਨਤਾਲੀ, ਕਿੱਥੇ? ਲਾਹੌਰ, ਪਾਕਿਸਤਾਨ ਵਿਖੇ, ਠੀਕ ਹੈ। ਤੇ ਡੈਥ ਕਦੋਂ ਹੋਈ Maharaja Dalip Singh ਦੀ? Maharaja Dalip Singh ਦੀ ਡੈਥ ਹੋਈ ਬਾਈ ਅਕਤੂਬਰ ਅਠਾਰਾਂ ਸੌ ਤਰਾਨਵੇਂ ਪੈਰਿਸ, ਫਰਾਂਸ ਦੇ ਵਿੱਚ। ਚਾਰ ਸਤੰਬਰ ਨੂੰ ਜਨਮ ਹੋਇਆ ਤੇ ਬਾਈ ਅਕਤੂਬਰ ਨੂੰ ਡੈਥ ਹੋਈ। ਤੇ ਅਠਾਰਾਂ ਸੌ ਉਨਤਾਲੀ ਨੂੰ ਜਦੋਂ ਤੁਸੀਂ ਉਨਤਾਲੀ ਨੂੰ ਉਲਟਾ ਕਰਕੇ ਲਿਖੋਗੇ ਤਾਂ ਪੈਰਿਸ, ਫਰਾਂਸ ਵਿੱਚ ਇੱਥੇ ਜਿਹੜੀ ਹੈ Maharaja Dalip Singh ਦੀ ਡੈਥ ਹੋਈ। ਤੇ ਫਾਦਰ ਤੇ ਮਾਤਾ ਪਿਤਾ ਦਾ ਕੀ ਨਾਂ ਸੀ Maharaja Dalip Singh ਦੇ? ਮਾਤਾ ਪਿਤਾ ਤਾਂ ਹੈ ਤੁਹਾਨੂੰ ਪਤਾ ਸਾਰਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਤੇ ਮਾਤਾ ਮਹਾਰਾਣੀ ਜਿੰਦ ਕੌਰ, ਠੀਕ ਹੈ। ਤੇ Maharaja Dalip Singh ਨੂੰ ਬਲੈਕ ਪ੍ਰਿੰਸ ਆਫ ਪਰਸ਼ਾਇਰ ਵੀ ਕਿਹਾ ਜਾਂਦਾ, ਜਿਸ ਦੇ ਉੱਤੇ ਕਿ ਆਪਣੇ ਪੰਜਾਬ ਦੇ ਜਿਹੜੇ ਹੈਗੇ ਆ ਕਲਾਕਾਰ ਸਤਿੰਦਰ ਸਰਤਾਜ ਨੇ ਇਹਨਾਂ ਦੇ ਬਲੈਕ ਪ੍ਰਿੰਸ ਨਾਂ 'ਤੇ ਇੱਕ ਮੂਵੀ ਬਣਾਈ ਹੋਈ, ਉਹ Maharaja Dalip Singh 'ਤੇ ਬਣਾਈ ਹੋਈ ਆ। ਤੇ Maharaja Dalip Singh was the last Sikh ruler of Punjab. ਇਹ ਕੁਐਸਚਨ ਆਉਂਦਾ ਹੁੰਦਾ ਕਿ ਪੰਜਾਬ ਦਾ ਲਾਸਟ ਸਿੱਖ ਰੂਲਰ ਕੌਣ ਸੀ? ਮਹਾ ਜਿਹੜਾ ਹੈਗਾ ਉਹ ਹੈਗੇ ਸੀ Maharaja Dalip Singh, ਠੀਕ ਹੈ। Maharaja Dalip Singh was the ruler of Punjab during the Anglo Sikh wars. ਇਹ ਵੀ ਕੁਐਸਚਨ ਹੁੰਦਾ ਕਿ ਐਂਗਲੋ ਸਿੱਖ ਵਾਰ ਸਮੇਂ ਪੰਜਾਬ ਵਿੱਚ ਕੌਣ ਰੂਲ ਕਰ ਰਿਹਾ ਸੀ, ਠੀਕ ਹੈ, Maharaja Dalip Singh. ਹੁਣ ਆਪਾਂ ਨੈਕਸਟ ਸਲਾਈਡ 'ਤੇ ਚੱਲਦੇ ਹਾਂ। ਇਹ ਹੈਗਾ ਆਪਣਾ ਫਸਟ ਐਂਗਲੋ ਸਿੱਖ ਵਾਰ। Maharaja Dalip Singh ਵੇਲੇ ਜਿਹੜੀਆਂ ਦੋਨੋਂ ਜਿਹੜੀਆਂ ਐਂਗਲੋ ਸਿੱਖ ਵਾਰਸ ਹੋਈਆਂ ਸੀ, ਪਹਿਲੀ ਅਤੇ ਦੂਜੀ। ਪਹਿਲੀ ਐਂਗਲੋ ਸਿੱਖ ਵਾਰ ਕਦੋਂ ਹੋਈ? ਅਠਾਰਾਂ ਸੌ ਪੰਤਾਲੀ ਤੋਂ ਛਿਆਲੀ ਦੇ ਵਿੱਚ। ਇਹ ਤੁਸੀਂ ਠੀਕ ਹੈ ਇੰਪੋਰਟੈਂਟ ਮਾਰਕ ਕਰ ਲਿਓ ਜਿਹੜੇ ਹੈਗੇ ਈਅਰਸ ਨੂੰ, ਕਦੋਂ ਕਦੋਂ ਹੋਈਆਂ ਅਠਾਰਾਂ ਸੌ ਪੰਤਾਲੀ ਤੇ ਛਿਆਲੀ ਦੇ ਵਿੱਚ, ਕਿਉਂਕਿ ਇਹ ਕੁਐਸਚਨ ਆਉਂਦੇ ਹੁੰਦੇ ਆ। ਤੇ ਪਹਿਲੀ ਸਿੱਖ ਵਾਰ ਦੇ ਪਹਿਲੀ ਐਂਗਲੋ ਸਿੱਖ ਵਾਰ ਦੇ ਵਿੱਚ ਕਿੰਨੀਆਂ ਬੈਟਲਸ ਹੋਈਆਂ? ਇਹਦੇ ਵਿੱਚ ਪੰਜ ਲੜਾਈਆਂ ਹੋਈਆਂ, ਠੀਕ ਆ। ਉਹ ਕਿਹੜੀਆਂ ਕਿਹੜੀਆਂ ਹੋਈਆਂ? ਪਹਿਲਾਂ ਇੱਥੇ ਤੁਸੀਂ ਇਹ ਚੀਜ਼ ਨੂੰ ਨੋਟ ਕਰ ਲਿਓ, ਕੋਈ ਇਹ ਵੀ ਜਿਹੜਾ ਕੁਐਸਚਨ ਬਣਦਾ ਹੁੰਦਾ ਕਿ ਪਹਿਲੀ ਐਂਗਲੋ ਸਿੱਖ ਵਾਰ ਦੇ ਸਮੇਂ ਜਿਹੜਾ ਇੰਡੀਆ ਦਾ ਗਵਰਨਰ ਜਨਰਲ ਕੌਣ ਸੀ? ਗਵਰਨਰ ਜਨਰਲ ਆਫ ਇੰਡੀਆ ਉਦੋਂ ਹੈਗਾ ਸੀ ਲਾਰਡ ਹਾਰਡਿੰਗ। ਜਿਹੜੇ ਗਵਰਨਰ ਜਨਰਲ ਹੋ ਗਏ, ਗਵਰਨਰ ਹੋ ਗਏ, ਠੀਕ ਹੈ, ਵਾਇਸਰਾਏ ਆਫ ਇੰਡੀਆ ਹੋ ਗਏ, ਉਹ ਤੁਹਾਨੂੰ ਆਪਾਂ ਇੰਡੀਅਨ ਹਿਸਟਰੀ ਦੇ ਵਿੱਚ ਪੜ੍ਹਾਵਾਂਗੇ। ਤੇ ਹੁਣ ਆਪਾਂ ਬੈਟਲਸ ਬਾਰੇ ਗੱਲ ਕਰਦੇ ਹਾਂ, ਕਿਹੜੀਆਂ ਕਿਹੜੀਆਂ ਬੈਟਲ ਹੋਈਆਂ। ਸਭ ਤੋਂ ਪਹਿਲਾਂ ਹੋਈ ਬੈਟਲ ਆਫ ਮੁੱਦਕੀ, ਫਿਰ ਹੋਈ ਫਿਰੋਜ਼ਪੁਰ, ਫਿਰ ਹੋਈ ਬੱਦੋਵਾਲ, ਫਿਰ ਹੋਈ ਬੈਟਲ ਆਫ ਅਲੀਵਾਲ, ਫਿਰ ਹੋਈ ਬੈਟਲ ਆਫ ਸਬਰਾਉਂ। ਇਹਦੇ ਬਾਰੇ ਮੈਂ ਤੁਹਾਨੂੰ ਇੱਕ ਜਿਹੜੀ ਹੈਗੀ ਟ੍ਰਿਕ ਵੀ ਬਣਾ ਕੇ ਦੱਸ ਦੇਣਾ, ਪਰ ਪਹਿਲਾਂ ਤੁਸੀਂ ਜਿਹੜਾ ਹੈਗਾ ਇਹਨੂੰ ਆਪਾਂ ਡਿਟੇਲ 'ਚ ਕਰਦੇ, ਫਿਰ ਮੈਂ ਤੁਹਾਨੂੰ ਟ੍ਰਿਕ ਨਾਲ ਜਿਹੜਾ ਇਹ ਜ਼ਿਆਦਾ ਕਰਵਾਉਣਾ। ਪਹਿਲਾਂ ਤੁਸੀਂ ਦੇਖੋ, ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਬੈਟਲ ਆਫ ਮੁੱਦਕੀ ਹੋਈ। ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਬੈਟਲ ਆਫ ਮੁੱਦਕੀ ਹੋਈ। ਸਿੱਖਾਂ 'ਚੋਂ ਕੌਣ ਸੀ? ਲਾਲ ਸਿੰਘ। ਤੇ ਬ੍ਰਿਟਿਸ਼ 'ਚੋਂ ਕੌਣ ਸੀਗਾ? ਹਿਊ ਗੋਫ। ਤੇ ਵਿਕਟਰੀ ਕੌਣ ਜਿੱਤਿਆ? ਬ੍ਰਿਟਿਸ਼ ਜਿੱਤੇ, ਠੀਕ ਹੈ। ਤੇ ਫਿਰ ਦੂ ਤੇ ਦੂਜੀ ਹੋਈ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ, ਇਹ ਵੀ ਪੰਤਾਲੀ 'ਚ ਹੋਈ, ਇਹ ਵੀ ਪੰਤਾਲੀ 'ਚ ਹੋਈ। ਪਹਿਲੀਆਂ ਦੋਨੋਂ ਬੈਟਲਾਂ ਜਿਹੜੀਆਂ ਪੰਤਾਲੀ ਪੰਤਾਲੀ 'ਚ ਹੋਈਆਂ। ਇਹ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਬੈਟਲ ਆਫ ਫਿਰੋਜ਼ਪੁਰ, ਸਿੱਖਾਂ ਵੱਲੋਂ ਕੌਣ ਸੀ? ਲਾਲ ਸਿੰਘ ਤੇ ਤੇਜ ਸਿੰਘ। ਅੰਗਰੇਜ਼ਾਂ ਵੱਲੋਂ ਹੋਈ ਸੇਮ ਤੇ ਜਿੱਤੀ ਵੀ ਇਹਨੂੰ ਅੰਗਰੇਜ਼ ਆ। ਥਰਡ ਬੈਟਲ ਹੋਈ ਜਿਹੜੀ ਕਿ ਜ਼ਰੂਰੀ ਆ ਇਹ ਪਹਿਲੀ ਐਂਗਲੋ ਸਿੱਖ ਵਾਰ ਦੇ ਵਿੱਚ, ਠੀਕ ਆ। ਇਹ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਹੋਈ ਤੇ ਕਿਹੜੀ ਸੀ? Battle of Baddowal. ਇਹਦੇ ਵਿੱਚ ਸਿੱਖਾਂ ਨੂੰ ਕੌਣ ਲੀਡ ਕਰ ਰਿਹਾ ਸੀ? ਇਹਨਾਂ ਇਹਨੂੰ ਕਰ ਰਹੇ ਸੀ ਸਿੱਖਾਂ ਨੂੰ ਲੀਡ ਰਣਜੋਧ ਸਿੰਘ ਰਣਜੋਧ ਸਿੰਘ ਮਜੀਠਾ, ਠੀਕ ਹੈ। ਤੇ ਅੰਗਰੇਜ਼ਾਂ 'ਚੋਂ ਕੌਣ ਸੀ? ਹੈਨਰੀ ਸਮਿਥ। ਤੇ ਇਹ ਜਿਹੜੀ ਬੈਟਲ ਸੀ ਸਿੱਖਾਂ ਨੇ ਜਿੱਤੀ। ਤੇ ਇਹ ਵੀ ਕੁਐਸਚਨ ਆਉਂਦਾ ਹੁੰਦਾ ਕਿ ਪਹਿਲੀ ਐਂਗਲੋ ਸਿੱਖ ਵਾਰ ਦੇ ਵਿੱਚ ਕਿਹੜੀ ਬੈਟਲ ਸੀ ਜਿਹੜੀ ਸਿੱਖਾਂ ਨੇ ਜਿੱਤੀ? Battle of Baddowal. ਕੌਣ ਉਹਨੂੰ ਲੀਡ ਕਰ ਰਿਹਾ ਸੀ? ਰਣਜੋਧ ਸਿੰਘ ਮਜੀਠਾ। ਫਿਰ ਚੌਥੀ ਬੈਟਲ ਹੋਈ ਪਹਿਲੀ ਐਂਗਲੋ ਸਿੱਖ ਵਾਰ ਦੀ ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਨੂੰ, ਠੀਕ ਹੈ। ਕਿਹੜੀ ਸੀ? Battle of Aliwal. ਇਹਨੂੰ ਵੀ ਕੌਣ ਲੀਡ ਕਰ ਰਿਹਾ ਸੀ ਸਿੱਖਾਂ 'ਚ? ਰਣਜੋਧ ਸਿੰਘ ਮਜੀਠਾ। ਤੇ ਬ੍ਰਿਟਿਸ਼ ਨੂੰ ਹੈਨਰੀ ਸਮਿਥ। ਤੇ ਜਿੱਤ ਕਿਹਦੀ ਹੋਈ? ਬ੍ਰਿਟਿਸ਼ ਦੀ, ਠੀਕ ਹੈ। ਲਾਸਟ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਹੋਈ, ਠੀਕ ਹੈ। ਕਿਹੜੀ? ਬੈਟਲ ਆਫ ਸਬਰਾਉਂ। ਤੇ ਸਿੱਖਾਂ ਨੂੰ ਕੌਣ ਲੀਡ ਕਰ ਰਿਹਾ ਸੀ? ਲਾਲ ਸਿੰਘ, ਤੇਜ ਸਿੰਘ, ਸ਼ਾਮ ਸਿੰਘ ਅਟਾਰੀ ਵਾਲਾ। ਤੇ ਅੰਗਰੇਜ਼ਾਂ 'ਚ ਹੈਨਰੀ ਹਾਰਡਿੰਗ ਤੇ ਹਿਊ ਗੋਫ। ਤੇ ਜਿੱਤਿਆ ਕਿਹਨੇ? ਇਹ ਵੀ ਬ੍ਰਿਟਿਸ਼ ਨੇ ਜਿੱਤੀ, ਠੀਕ ਹੈ। ਇਹਨੂੰ ਤੁਸੀਂ ਜਿਹੜਾ ਹੈਗਾ ਆਪਾਂ ਇਹਦੀ ਟ੍ਰਿਕ ਬਣਾ ਸਕਦੇ ਹਾਂ ਕਿ ਕਿਹਦੀ ਟ੍ਰਿਕ ਜਿਹੜੀ ਤੁਹਾਨੂੰ ਇੰਟਰਨੈਟ 'ਤੇ ਵੀ ਮਤਲਬ ਕਿ ਟ੍ਰਿਕ ਮਿਲ ਜੂਗੀ। ਮਾਫੀ ਬਖਸ਼ੋ, ਤੁਸੀਂ ਇਹ ਜੇ ਗੂਗਲ 'ਤੇ ਭਰੋਗੇ ਨਾ ਇਹ ਟ੍ਰਿਕ ਤੁਹਾਨੂੰ ਤਾਂ ਹੀ ਮਿਲ ਜੂਗੀ। ਮਾ ਐਮ 'ਤੇ ਮੁੱਦਕੀ, ਠੀਕ ਹੈ, ਬੈਟਲ ਆਫ ਮੁੱਦਕੀ। ਐਫ 'ਤੇ ਬੈਟਲ ਆਫ ਜਿਹੜੀ ਫਿਰੋਜ਼ਪੁਰ ਆ ਗਈ, ਠੀਕ ਹੈ। ਇਹਨੂੰ ਤੁਸੀਂ ਟ੍ਰਿਕ ਨੂੰ ਜਿਹੜਾ ਹੈਗਾ ਆਪਣੇ ਨੋਟਬੁੱਕ 'ਤੇ ਨੋਟ ਕਰ ਲਿਓ, ਫਿਰੋਜ਼ਪੁਰ। ਤੇ ਬਖਸ਼ੋ ਤੋਂ ਬਾਅਦ ਬੀ 'ਤੇ ਆ ਗਈ ਬੱਦੋਵਾਲ, ਬੱਦੋਵਾਲ। ਏ 'ਤੇ ਆ ਗਈ ਬੈਟਲ ਆਫ ਅਲੀਵਾਲ ਤੇ ਐਸ 'ਤੇ ਆ ਗਈ ਬੈਟਲ ਆਫ ਸਬਰਾਉਂ, ਠੀਕ ਆ। ਮਾਫੀ ਬਖਸ਼ੋ, ਇਹਨੂੰ ਤੁਸੀਂ ਜਿਹੜਾ ਹੈਗਾ ਬਾਈ ਟ੍ਰਿਕ ਵੀ ਨੋਟ ਕਰ ਸਕਦੇ ਹੋ। ਤੇ ਹੁਣ ਇਹਨੂੰ ਵੈਸੇ ਤਾਂ ਇੱਕ ਇਹੀ ਪੁੱਛ ਹੁੰਦਾ ਕਿ ਬੈਟਲ ਆਫ ਮੁੱਦਕੀ ਦੇ ਵਿੱਚ ਮਤਲਬ ਕਿ ਸਿਰਫ ਪਹਿਲੀ ਬੈਟਲ ਦਾ ਜ਼ਿਆਦਾ ਜ਼ਰੂਰੀ ਆ ਕਿ ਬੈਟਲ ਆਫ ਮੁੱਦਕੀ ਦੇ ਵਿੱਚ ਸਿੱਖਾਂ ਨੂੰ ਕੌਣ ਲੀਡ ਕਰ ਰਿਹਾ ਸੀ? ਇਹ ਕਰ ਰਹੇ ਸੀ ਲਾਲ ਸਿੰਘ, ਠੀਕ ਹੈ। ਤੇ ਜਾਂ ਆਉਂਦਾ ਹੁੰਦਾ ਬੈਟਲ ਆਫ ਬੱਦੋਵਾਲ ਦੇ ਵਿੱਚ ਕੌਣ ਲੀਡ ਕਰ ਰਿਹਾ ਸੀਗਾ, ਤੇ ਬੈਟਲ ਆਫ ਜਿਹੜੀ ਪਹਿਲੀ ਐਂਗਲੋ ਸਿੱਖ ਵਾਰ ਦੇ ਵਿੱਚ ਕਿਹੜੀ ਬੈਟਲ ਜਿੱਤੀ, ਠੀਕ ਆ, ਸਿੱਖਾਂ ਨੇ, ਉਹ ਹੈਗੀ ਬੈਟਲ ਆਫ ਬੱਦੋਵਾਲ। ਤੇ ਇਹਨੂੰ ਤੁਸੀਂ ਆਹ ਤਾਂ ਤੁਸੀਂ ਯਾਦ ਰੱਖਿਓ, ਅਠਾਰਾਂ ਸੌ ਪੰਤਾਲੀ ਤੋਂ ਅਠਾਰਾਂ ਸੌ ਛਿਆਲੀ ਦੇ ਵਿੱਚ ਹੋਈਆਂ ਪਹਿਲੀਆਂ ਦੋ ਬੈਟਲਾਂ, ਅਠਾਰਾਂ ਸੌ ਪੰਤਾਲੀ ਦੇ ਵਿੱਚ ਹੋਈਆਂ ਤੇ ਲਾਸਟ ਵਾਲੀਆਂ ਤਿੰਨ ਬੈਟਲਾਂ ਅਠਾਰਾਂ ਸੌ ਛਿਆਲੀ ਦੇ ਵਿੱਚ ਹੋਈਆਂ। ਇਹਨੂੰ ਹੁਣ ਤੁਸੀਂ ਕਿਵੇਂ ਯਾਦ ਰੱਖ ਸਕਦੇ ਹੋ? ਅਠਾਰਾਂ ਇੱਕੀ ਇੱਕੀ ਅਠਾਈ ਦਸ, ਅਠਾਰਾਂ ਦਸੰਬਰ, ਇੱਕੀ ਦਸੰਬਰ, ਇੱਕੀ ਜਨਵਰੀ, ਅਠਾਈ ਜਨਵਰੀ, ਦਸ ਫਰਵਰੀ। ਇਹਨੂੰ ਤੁਸੀਂ ਦੇਖੋ ਸੀਕੁਐਂਸ 'ਚ ਯਾਦ ਕਰਿਓ, ਅਠਾਰਾਂ ਇੱਕੀ ਇੱਕੀ ਅਠਾਈ ਦਸ, ਠੀਕ ਹੈ। ਇੱਥੇ ਇੱਥੋਂ ਤੁਸੀਂ ਯਾਦ ਰੱਖ ਸਕਦੇ ਹੋ ਅਠਾਰਾਂ ਦਸੰਬਰ, ਤੇ ਇਹ ਹੈਗਾ ਇੱਕੀ ਦਸੰਬਰ, ਇਹ ਹੈਗਾ ਇੱਕੀ ਜਨਵਰੀ, ਇਹ ਹੈਗਾ ਅਠਾਈ ਜਨਵਰੀ। ਆਹ ਦੇਖੋ, ਦੋ ਦਸੰਬਰ 'ਚ ਹੋਈਆਂ, ਦੋ ਜਨਵਰੀ 'ਚ ਹੋਈਆਂ, ਇੱਕ ਫਰਵਰੀ 'ਚ ਹੋਈ। ਇਹ ਹੋ ਗਈ ਆਪਣੀ ਦਸ ਫਰਵਰੀ ਨੂੰ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਤੁਸੀਂ ਬਾਈ ਟ੍ਰਿਕ ਨੂੰ ਉਸ ਨੂੰ ਜਿਹੜਾ ਹੈਗਾ ਯਾਦ ਰੱਖ ਸਕਦੇ ਹੋ। ਹੁਣ ਆਪਾਂ ਨੈਕਸਟ ਪੜ੍ਹਦੇ ਹਾਂ ਫਿਲੌਰ ਫੋਰਟ। ਇਹਦੇ ਬਾਰੇ ਮੈਂ ਮਹਾਰਾਜਾ ਰਣਜੀਤ ਸਿੰਘ ਦੀ ਕਲਾਸ ਦੇ ਵਿੱਚ ਵੀ ਪੜ੍ਹਾ ਗਿਆ। Phillaur Fort occupied by the British in ਅਠਾਰਾਂ ਸੌ ਛਿਆਲੀ after defeating to Sikhs in the Battle of Aliwal, ਠੀਕ ਹੈ। ਜਿਹੜੀ ਬੈਟਲ ਆਫ ਅਲੀਵਾਲ ਹੋਈ ਹੈ, ਤੀਜੀ ਜਿਹੜੀ ਐਂਗਲੋ ਸਿੱਖ ਵਾਰ ਦੇ ਵਿੱਚ ਬੈਟਲ ਹੋਈ ਆ, ਪਹਿਲੀ ਐਂਗਲੋ ਸਿੱਖ ਵਾਰ ਦੇ ਵਿੱਚ, ਉਦੋਂ ਬ੍ਰਿਟਿਸ਼ ਨੇ ਜਿਹੜਾ ਜਿਹੜਾ ਫਿਲੌਰ ਦਾ ਕਿਲ੍ਹਾ ਸੀ ਉਹ ਸਿੱਖਾਂ ਤੋਂ ਅਕਵਾਇਰ ਕਰ ਲਿਆ ਸੀਗਾ, ਠੀਕ ਹੈ। After the Battle of Sobraon, British and Sikh signed treaty. First Anglo Sikh War ਦੀ ਆਖਰੀ ਲੜਾਈ ਬੈਟਲ ਆਫ ਸਬਰਾਉਂ ਤੋਂ ਬਾਅਦ ਬ੍ਰਿਟਿਸ਼ ਤੇ ਸਿੱਖ ਦੇ ਵਿਚਾਲੇ ਇੱਕ ਜਿਹੜੀ ਟ੍ਰੀਟੀ ਸਾਈਨ ਹੋਈ। ਕਿਹੜੀ ਟ੍ਰੀਟੀ ਸਾਈਨ ਹੋਈ? ਫਸਟ ਟ੍ਰੀਟੀ ਆਫ ਲਾਹੌਰ, ਠੀਕ ਹੈ। ਇਹਦੀ ਡੇਟ ਆਉਂਦੀ ਹੁੰਦੀ ਹੈ ਕਿ ਟ੍ਰੀਟੀ ਆਫ ਲਾਹੌਰ ਕਦੋਂ ਹੋਈ? ਨੌ ਮਾਰਚ ਅਠਾਰਾਂ ਸੌ ਛਿਆਲੀ ਦੇ ਵਿੱਚ। ਇੱਕ ਸੈਕਿੰਡ ਟ੍ਰੀਟੀ ਆਫ ਲਾਹੌਰ ਵੀ ਹੋਈ ਆ, ਪਰ ਉਹਦੀ ਡੇਟ ਕੋਈ ਨਹੀਂ ਹੈਗੀ। ਹਮੇਸ਼ਾ ਫਸਟ ਟ੍ਰੀਟੀ, ਮਤਲਬ ਕਿ ਉੱਥੇ ਲਿਖਿਆ ਨਹੀਂ ਹੁੰਦਾ ਟ੍ਰੀਟੀ ਜਿਹੜੀ ਮਤਲਬ ਕਿ ਲਾਹੌਰ ਦੀ ਪਹਿਲੀ ਸੰਧੀ ਕਦੋਂ ਹੋਈ, ਠੀਕ ਹੈ। ਪਹਿਲੀ ਉੱਥੇ ਕਦੇ ਨਹੀਂ ਲਿਖਿਆ, ਉੱਥੇ ਸਿਰਫ ਲਿਖਿਆ ਲਾਹੌਰ ਦੀ ਸੰਧੀ ਕਦੋਂ ਹੋਈ, ਤਾਂ ਉੱਥੇ ਹਮੇਸ਼ਾ ਹੀ ਨੌ ਮਾਰਚ ਅਠਾਰਾਂ ਸੌ ਛਿਆਲੀ ਨੂੰ ਤੁਸੀਂ ਮਾਰਕ ਕਰਕੇ ਆਉਣਾ, ਠੀਕ ਹੈ। It signed between the Maharaja Dalip Singh ਤੇ ਲਾਰਡ ਹਾਰਡਿੰਗ। ਇਹ ਜਿਹੜੀ ਮਹਾਰਾਜਾ ਦਲੀਪ ਸਿੰਘ ਤੇ ਲਾਰਡ ਹਾਰਡਿੰਗ ਦੇ ਵਿਚਾਲੇ ਜਿਹੜੀ ਸਾਈਨ ਹੋਈ। Maharaja Dalip Singh received the Kohinoor after this Treaty of Lahore. Maharaja Dalip Singh ਨੂੰ ਕੋਹੀਨੂਰ ਕਦੋਂ ਮਿਲਿਆ? ਲਾਹੌਰ ਦੀ ਸੰਧੀ ਤੋਂ ਬਾਅਦ, ਠੀਕ ਹੈ। In this treaty, Henry Lawrence appointed as a residence of Lahore. ਜਿਹੜਾ ਹੈਗਾ ਲਾਹੌਰ ਦਾ ਰੈਜ਼ੀਡੈਂਸ, ਪਹਿਲੀ ਜਿਹੜੀ ਲਾਹੌਰ ਦੀ ਸੰਧੀ ਹੋਈ ਸੀ, ਇਹ ਕੁਐਸਚਨ ਆਉਂਦਾ ਕਿ ਲਾਹੌਰ ਦੀ ਸੰਧੀ ਤੋਂ ਸੰਧੀ ਤੋਂ ਬਾਅਦ ਜਿਹੜਾ ਹੈਗਾ ਮਤਲਬ ਕਿ ਲਾਹੌਰ ਦਾ ਰੈਜ਼ੀਡੈਂਸ ਕਿਹਨੂੰ ਜਿਹੜਾ ਹੈਗਾ ਅਪੁਆਇੰਟ ਕੀਤਾ ਗਿਆ, ਤਾਂ ਉਹ ਕਰਿਆ ਗਿਆ ਹੈਨਰੀ ਲਾਰੈਂਸ ਨੂੰ, ਠੀਕ ਹੈ। British declare to Maharaja Dalip Singh sovereign, ਠੀਕ ਹੈ। ਉਰੇ ਮਤਲਬ ਸਵਰਨ ਮਤਲਬ ਕਿ ਆਜ਼ਾਦ ਡਿਕਲੇਅਰ ਕਰ ਸਕਦੇ ਇੱਕ ਤਰ੍ਹਾਂ ਦਾ, ਮਤਲਬ ਕਿ ਉਹਨਾਂ ਦੇ ਸਾਰਾ ਕੁਛ ਉਹਨਾਂ ਦੇ ਮਹਾਰਾਜਾ ਦਲੀਪ ਸਿੰਘ ਦੇ ਜਿਹੜਾ ਹੱਥ 'ਚ ਮਤਲਬ ਕਿ ਸੌਂਪਤਾ ਸੀ। And appointed Maharani Jind Kaur to the regent of the Punjab. Punjab the Regent ਕਿਹਨੂੰ ਜਿਹੜਾ ਹੈਗਾ ਅਪੁਆਇੰਟ ਕਰਤਾ ਸੀ? ਮਹਾਰਾਣੀ ਜਿੰਦ ਕੌਰ ਨੂੰ, ਮਹਾਰਾਜਾ ਦਲੀਪ ਸਿੰਘ ਦੀ ਮਾਤਾ ਜੀ ਨੂੰ, after the First Anglo Sikh War, ਪਹਿਲੀ ਐਂਗਲੋ ਸਿੱਖ ਵਾਰ ਤੋਂ ਬਾਅਦ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਫਿਰ ਹੋਈ ਪਹਿਲੀ ਟ੍ਰੀਟੀ ਆਫ ਲਾਹੌਰ ਤੋਂ ਬਾਅਦ ਹੋਈ ਨਾਲ ਦੇ ਜਿਹੜੀ ਉਸੇ ਸਾਲ ਜਿਹੜੀ ਹੁੰਦੀ ਹੈਗੀ, ਉਹ ਹੁੰਦੀ ਆਪਣੇ ਕੋਲ ਟ੍ਰੀਟੀ ਆਫ ਭੈਰੋਵਾਲ। ਕਦੋਂ ਹੋਈ? ਸੋਲਾਂ ਦਸੰਬਰ ਅਠਾਰਾਂ ਸੌ ਛਿਆਲੀ। ਇਹ ਕਿਹੜੀ ਸੀ? ਭੈਰੋਵਾਲ ਦੀ ਸੰਧੀ। It developed Jagiri administration of the eight Sardars. ਇਹਨੇ ਜਿਹੜਾ ਇੱਕ ਐਡਮਿਨਿਸਟ੍ਰੇਸ਼ਨ, ਪ੍ਰਸ਼ਾਸਨ ਪ੍ਰਣਾਲੀ ਤਿਆਰ ਕੀਤੀ, ਜਿਹਦੇ ਵਿੱਚ ਅੱਠ ਸਰਦਾਰ ਮਤਲਬ ਕਿ ਮੈਨੇਜ ਕਰਦੇ ਸੀ। ਕਿਹਨੂੰ? ਮਹਾਰਾਜਾ ਦਲੀਪ ਸਿੰਘ ਦੇ ਪ੍ਰਸ਼ਾਸਨ ਨੂੰ। ਤੇ ਇਹਨਾਂ ਦਾ ਹੈੱਡ ਕੌਣ ਸੀ? ਹੈਨਰੀ ਲਾਰੈਂਸ, ਠੀਕ ਹੈ, ਜਿਹੜੇ ਕਿ ਮਤਲਬ ਕਿ ਮਹਾਰਾਜਾ ਦਲੀਪ ਸਿੰਘ ਦੇ ਪ੍ਰਸ਼ਾਸਨ ਨੂੰ ਮੈਨੇਜ ਕਰਦੇ ਸੀ। ਤੇ ਸੰਧੀ ਤੋਂ ਬਾਅਦ ਮਹਾਰਾਣੀ ਜਿੰਦ ਕੌਰ ਨੂੰ ਜਿਹੜਾ ਹੈਗਾ ਬਨਾਰਸ ਭੇਜ ਦਿੱਤਾ ਜਾਂਦਾ ਹੈ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਹੈਗਾ ਤੇ ਬਨਾਰਸ ਤੋਂ ਬਾਅਦ ਫਿਰ ਮਤਲਬ ਕਿ ਮਹਾਰਾਣੀ ਜਿੰਦ ਕੌਰ ਨੂੰ ਜਿਹੜਾ ਹੈਗਾ ਮਿਲਣ ਵੀ ਆਉਂਦੇ ਹੁੰਦੇ ਨੇ ਕਿ ਜਿਹੜੇ ਆਪਣੇ ਮਹਾਰਾਜਾ ਦਲੀਪ ਸਿੰਘ ਹੁੰਦੇ ਨੇ, ਤਾਂ ਮਹਾਰਾਣੀ ਜਿੰਦ ਕੌਰ ਨੂੰ ਬਨਾਰਸ ਭੇਜ ਦਿੰਦੇ ਨੇ ਅਤੇ ਉਹਨਾਂ ਨੂੰ ਡੇਢ ਲੱਖ ਜਿਹੜੀ ਫਿਕਸਡ ਪੈਨਸ਼ਨ ਲਾ ਦਿੰਦੇ ਨੇ ਅਤੇ ਉੱਥੇ ਜਿਹੜਾ ਹੈ ਬਨਾਰਸ ਭੇਜਿਆ ਜਾਂਦਾ ਮਹਾਰਾਣੀ ਜਿੰਦ ਕੌਰ ਨੂੰ, ਠੀਕ ਹੈ। ਫਿਰ ਇਹ ਤੋਂ ਬਾਅਦ ਹੁੰਦਾ ਪ੍ਰੇਮਾ ਕਨਸਪੀਰੇਸੀ ਕੇਸ। ਪ੍ਰੇਮਾ ਇਹ ਉਹਦਾ ਨਾਂ ਹੈਗਾ, ਠੀਕ ਹੈ, ਪ੍ਰੇਮਾ ਕਨਸਪੀਰੇਸੀ ਕੇਸ। ਇਹ ਕਦੋਂ ਹੋਇਆ? ਅਠਾਰਾਂ ਸੌ ਸੰਤਾਲੀ ਦੇ ਵਿੱਚ। ਇਹਦੇ ਬਾਰੇ ਤੁਸੀਂ ਕਿਤੋਂ ਵੀ ਪੜ੍ਹ ਲਓ, ਸੋ ਤੁਸੀਂ ਕਿਸੇ ਵੀ ਇੰਸਟੀਚਿਊਟ ਤੋਂ ਜਾਂ ਕਿਸੇ ਬੁੱਕ ਦੇ ਵਿੱਚ ਨਹੀਂ ਮੈਂਸ਼ਨ ਹੁੰਦਾ ਇਹ, ਠੀਕ ਹੈ। ਆਪਾਂ ਪਰ ਡਿਟੇਲ 'ਚ ਕਰ ਰਹੇ ਹਾਂ, ਆਪਾਂ ਪੰਜਾਬ ਦਾ ਜਿਹੜਾ ਪੇਪਰ ਐਤਕੀ ਟਾਰਗੇਟ ਲੈ ਕੇ ਚੱਲ ਰਹੇ ਹਾਂ, ਆਪਾਂ ਇਸ ਵਾਰ ਕਲੀਅਰ ਕਰਨਾ ਹੀ ਕਰਨਾ। ਇਸ ਲਈ ਆਪਾਂ ਜਿਹੜਾ ਹੈਗਾ ਜਿਹੜੇ ਮੋਟੇ ਮੋਟੇ ਆਪਣੇ ਖਾਸ ਪੁਆਇੰਟ ਨੇ, ਆਪਾਂ ਜ਼ਰੂਰੀ ਜ਼ਰੂਰੀ ਸਭ ਚੀਜ਼ਾਂ ਕਰ ਰਹੇ ਹਾਂ। It is also known as Prema Plot ਅਠਾਰਾਂ ਸੌ ਉਨਤਾਲੀ। ਇਹਨੂੰ ਪ੍ਰੇਮਾ ਪਲੋਟ ਅਠਾਰਾਂ ਸੌ ਪ੍ਰੇਮਾ ਪਲੋਟ ਵੀ ਕਿਹਾ ਜਾਂਦਾ। ਕਦੋਂ ਹੋਇਆ? ਅਠਾਰਾਂ ਸੌ ਸੰਤਾਲੀ ਦੇ ਵਿੱਚ। ਮੈਂ ਤੁਹਾਨੂੰ ਡੇਟ ਪਹਿਲਾਂ ਦੱਸੀ। ਐਂਡ the idea, ਇਹ ਕਿਹਦਾ ਆਈਡੀਆ ਸੀਗਾ? ਇਹ ਹੈਗਾ ਸੀ ਲਾਸਟ ਕੁਈਨ ਆਫ ਪੰਜਾਬ। ਪੰਜਾਬ ਦੀ ਲਾਸਟ ਕੁਈਨ ਕੌਣ ਸੀ? ਮਹਾਰਾਣੀ ਜਿੰਦ ਕੌਰ, ਠੀਕ ਆ। ਤੇ ਇਹ ਜਿਹੜਾ ਕਨਸਪੀਰੇਸੀ ਕਰੀ ਸੀ, ਕਾਹਦੇ ਲਈ ਕਰੀ ਸੀ? A conspiracy to the British resident or resident of Lahore। ਮਤਲਬ ਕਿ ਇਹ ਜਿਹੜਾ ਰੈਜ਼ੀਡੈਂਸ ਆਫ ਲਾਹੌਰ ਸੀ ਹੈਨਰੀ ਲਾਇਨਸ ਤੇ ਇੱਕ ਸਿੱਖ ਕਮਾਂਡਰ ਸੀ ਤੇਜ ਸਿੰਘ, ਜਿਹੜਾ ਕਿ ਬ੍ਰਿਟਿਸ਼ ਨਾਲ ਰਲਿਆ ਹੋਇਆ ਸੀ, ਉਹਨਾਂ ਨੂੰ ਮਾਰਨ ਲਈ ਬਣਾਈ ਗਈ ਸੀ। ਕਿਹਦੇ ਦੁਆਰਾ? ਮਹਾਰਾਣੀ ਜਿੰਦ ਕੌਰ ਦੇ ਦੁਆਰਾ। ਕਿੰਨੇ ਚ? ਅਠਾਰਾਂ ਸੌ ਸੰਤਾਲੀ ਦੇ ਵਿੱਚ। ਕਦੋਂ ਹੋਈ ਸੀ ਇਹ? ਫਸਟ ਐਂਗਲੋ ਸਿੱਖ ਵਾਰ ਤੋਂ ਬਾਅਦ, ਠੀਕ ਹੈ। ਹੁਣ ਆ ਆ ਗਈ ਸੈਕੰਡ ਟ੍ਰੀਟੀ ਆਫ ਅੰਮ੍ਰਿਤਸਰ। ਮੈਂ ਤੁਹਾਨੂੰ ਪਹਿਲੀ ਜਿਹੜੀ ਅੰਮ੍ਰਿਤਸਰ ਦੀ ਸੰਧੀ ਪੜ੍ਹਾ ਕੇ ਆਇਆ, ਉਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਕਲਾਸ ਦੇ ਵਿੱਚ ਪੜ੍ਹਾ ਕੇ ਆਇਆ। ਇਹ ਸੈਕੰਡ ਟ੍ਰੀਟੀ ਆਫ ਲਾਹੌਰ ਹੋਈ ਸੀ, ਠੀਕ ਹੈ। ਇਹ ਕਦੋਂ ਹੋਈ? ਅੰਮ੍ਰਿਤਸਰ ਹੋਈ, ਸੌਰੀ, ਇਹ ਹੋਈ ਸੋਲਾਂ ਮਾਰਚ ਅਠਾਰਾਂ ਸੌ ਛਿਆਲੀ ਨੂੰ, ਠੀਕ ਹੈ। ਇਹਦੀ ਡੇ ਡੇਟ ਹੈ ਜਿਹੜੀ ਬੜੀ ਖਾਸ ਡੇਟ ਹੈ, ਤੁਸੀਂ ਇਹਨੂੰ ਇੰਪੋਰਟੈਂਟ ਮਾਰਕ ਕਰਿਓ। The Second Treaty of Amritsar signed after the First Anglo Sikh War between the Maharaja Gulab Singh Dogra and the British. ਇਹ ਸਾਈਨ ਹੋਈ ਮਹਾਰਾਜਾ ਗੁਲਾਬ ਸਿੰਘ ਡੋਗਰਾ ਦੇ ਵਿੱਚ ਤੇ ਬ੍ਰਿਟਿਸ਼ ਦੇ ਵਿਚਾਲੇ, ਠੀਕ ਆ। ਇਹ ਕਾਹਦੇ ਲਈ ਸਾਈਨ ਹੋਈ? ਇਹ ਕਸ਼ਮੀਰ ਦਾ ਜਿਹੜੇ ਏਰੀਆ ਸੀ, ਉਹਦੇ ਲਈ ਸਾਈਨ ਹੋਈ। British government sold Kashmir in seven point five million Nanakshahi coin। ਜਿਹੜੇ ਮਤਲਬ ਕਿ ਬ੍ਰਿਟਿਸ਼ ਸੀਗੇ, ਉਹਨਾਂ ਨੇ ਸੱਤ ਪੁਆਇੰਟ ਪੰਜ ਮਿਲੀਅਨ ਨਾਨਕਸ਼ਾਹੀ ਕੋਇਨ ਦੇ ਵਿੱਚ ਜਿਹੜਾ ਕਸ਼ਮੀਰ ਦਾ ਏਰੀਆ ਸੀ, ਗੁਲਾਬ ਸਿੰਘ ਡੋਗਰਾ ਨੂੰ ਜਿਹੜਾ ਹੈਗਾ ਵੇਚ ਦਿੱਤਾ ਸੀਗਾ। ਤੇ ਇਹਦੇ ਇਸ ਟ੍ਰੀਟੀ ਤੋਂ ਬਾਅਦ, ਇਸ ਸੰਧੀ ਤੋਂ ਬਾਅਦ ਜਿਹੜਾ ਕਸ਼ਮੀਰ ਦੇ ਵਿੱਚ ਡੋਗਰਾ ਰੂਲ ਸਟਾਰਟ ਹੋਇਆ, ਠੀਕ ਆ। ਤੇ ਹੁਣ ਆ ਗਈ ਆਪਣੀ ਸੈਕੰਡ ਐਂਗਲੋ ਸਿੱਖ ਵਾਰ। ਸੈਕੰਡ ਐਂਗਲੋ ਸਿੱਖ ਵਾਰ ਕਿਹੜੇ ਟਾਈਮ ਦੇ ਵਿੱਚ, ਕਿਹੜੀ ਕਿਹੜੀ ਈਅਰਸ ਹੋਈਆਂ? ਅਠਾਰਾਂ ਸੌ ਅਠਤਾਲੀ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਦੇ ਵਿੱਚ, ਠੀਕ ਹੈ। ਇਹ ਦੋ ਸਾਲਾਂ ਦੇ ਵਿੱਚ ਸੈਕੰਡ ਐਂਗਲੋ ਸਿੱਖ ਵਾਰਸ ਹੋਈਆਂ। ਤੇ ਸੈਕੰਡ ਐਂਗਲੋ ਸਿੱਖ ਵਾਰ ਦੇ ਵਿੱਚ ਕਿੰਨੀਆਂ ਬੈਟਲ ਸੀਗੀਆਂ? ਇਹਦੇ ਵਿੱਚ ਹੈਗੀਆਂ ਸੀ ਚਾਰ ਬੈਟਲਸ, ਠੀਕ ਆ। ਕਿਹੜੀਆਂ? ਪਹਿਲਾਂ ਇਸ ਦਾ ਜਿਹੜਾ ਕੁਐਸਚਨ ਆਉਂਦਾ ਕਿ ਸੈਕੰਡ ਐਂਗਲੋ ਸਿੱਖ ਵਾਰ ਦੇ ਸਮੇਂ ਗਵਰਨਰ ਜਨਰਲ ਆਫ ਇੰਡੀਆ ਕੌਣ ਸੀ? ਉਹ ਹੈਗੇ ਸੀ ਲਾਰਡ ਡਲਹੌਜੀ। ਤੇ ਪਹਿਲਾਂ ਮੈਂ ਤੁਹਾਨੂੰ ਇਹਦੀ ਡਿਟੇਲ ਚ ਕਰਾਉਣਾ, ਫਿਰ ਆਪਾਂ ਤੁਹਾਨੂੰ ਜਿਹੜੀ ਇਹਦੀ ਟ੍ਰਿਕ ਦਿਖਾਵਾਂਗੇ। ਪਹਿਲਾਂ ਬੈਟਲ ਹੋਈ ਦੇਖੋ ਬੈਟਲ ਆਫ ਰਾਮਾਨਗਰ। ਕਿਹਦੇ ਕਿਹਦੇ ਵਿਚਾਲੇ? ਸਿੱਖਾਂ ਨੂੰ ਲੀਡ ਕਰ ਰਿਹਾ ਸੀ ਸ਼ੇਰ ਸਿੰਘ ਅਟਾਰੀ ਵਾਲਾ ਤੇ ਬ੍ਰਿਟਿਸ਼ ਨੂੰ ਉਹੀ ਹਿਊ ਗੋਫ, ਜਿਹੜਾ ਪਹਿਲੀ ਬੈਟਲ ਦੇ ਵਿੱਚ ਵੀ ਸੀਗਾ, ਤੇ ਜਿੱਤੀ ਸਿੱਖਾਂ ਨੇ। ਦੂਜੀ ਬੈਟਲ ਆਫ ਚਿਲੀ ਚਿਲਿਆਂ ਵਾਲੀ ਚਿਲਿਆਂ ਵਾਲੀ, ਠੀਕ ਆ, ਤੇ ਇਹ 'ਚ ਵੀ ਸ਼ੇਰ ਸਿੰਘ ਅਟਾਰੀ ਵਾਲਾ, ਹਿਊ ਗੋਫ ਤੇ ਜਿੱਤੀ ਸਿੱਖਾਂ ਨੇ। ਤੀਜੀ ਬੈਟਲ ਆਫ ਮੁਲਤਾਨ ਹੋਈ। ਇਹ ਕਿਹਦੇ ਵਿਚਾਲੇ ਹੋਈ? ਸਿੱਖਾਂ ਨੂੰ ਮੂਲ ਰਾਜ ਤੇ ਬ੍ਰਿਟਿਸ਼ ਚੋਂ ਜਨਰਲ ਬਿਸ਼, ਇਹ ਬ੍ਰਿਟਿਸ਼ ਨੇ ਜਿੱਤੀ। ਜਿਹੜੀ ਚੌਥੀ ਹੋਈ ਬੈਟਲ ਆਫ ਗੁਜਰਾਤ, ਇਹ 'ਚ ਵੀ ਸ਼ੇਰ ਸਿੰਘ ਅਟਾਰੀਵਾਲ ਲੀਡ ਕਰ ਰਹੇ ਸੀ ਹਿਊ ਗੋਫ ਤੇ ਬ੍ਰਿਟਿਸ਼ ਨੇ ਜਿੱਤੀ, ਠੀਕ ਹੈ। ਕਦੋਂ ਕਦੋਂ ਹੋਈਆਂ? ਬਾਈ ਨਵੰਬਰ ਅਠਾਰਾਂ ਸੌ ਅਠਤਾਲੀ, ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ, ਬਾਈ ਜਨਵਰੀ ਅਠਾਰਾਂ ਸੌ ਉਣੰਜਾ ਤੇ ਇਹ ਹੋਈ ਇੱਕੀ ਫਰਵਰੀ ਅਠਾਰਾਂ ਸੌ ਉਣੰਜਾ, ਠੀਕ ਹੈ। ਤੇ ਇਹਨੂੰ ਤੁਸੀਂ ਕਿਵੇਂ ਯਾਦ ਰੱਖ ਸਕਦੇ ਹੋ? ਜਿਹੜੀ ਹੈਗੀ ਮੈਂ ਮਤਲਬ ਕਿ ਇੱਕ ਮਿੰਟ, ਸੌਰੀ, ਮੈਨੂੰ ਲੱਗਦਾ ਮੇ ਬੀ ਸ਼ਾਇਦ ਇਹ ਜਿਹੜੀ ਹੈਗੀ ਗੀ ਤੇਰ੍ਹਾਂ ਜਨਵਰੀ ਵਾਲੀ ਡੇਟ ਗਲਤ ਆ। ਬਸ ਤੁਸੀਂ ਇੱਕ ਮਿੰਟ ਦਾ ਵੇਟ ਕਰੋ ਨਾ, ਮੈਂ ਮਾੜਾ ਜਿਹਾ ਇਸ ਨੂੰ ਜਿਹੜਾ ਕਨਫਰਮ ਕਰਨਾ ਨਾ, ਮੈਂ ਇਹ ਆਪਣੀ ਡੇਟ ਸ਼ਾਇਦ ਗਲਤ ਹੋ ਸਕਦੀ ਹੈ, ਕਿਉਂਕਿ ਮੈਨੂੰ ਸ਼ੱਕ ਲੱਗ ਰਹੀ ਆ ਕਿ ਇੱਥੇ ਜਿਹੜੀ ਹੈਗੀ ਤੇਰ੍ਹਾਂ ਜਨਵਰੀ ਦੀ ਡੇਟ ਨਹੀਂ ਆਊਗੀ, ਇੱਥੇ ਸ਼ਾਇਦ ਡੇਟ ਹੋ ਸਕਦੀ ਕੋਈ ਬਾਈ ਮਿਸਟੇਕ, ਟਾਈਪਿੰਗ ਮਿਸਟੇਕ ਕਰਕੇ ਨਾ ਤੇਰ੍ਹਾਂ ਜਨਵਰੀ ਮੈਨੂੰ ਕੁਛ ਲੱਗ ਨਹੀਂ ਰਹੀ। ਅਤੇ ਆਪਾਂ ਇਹਨੂੰ ਦੇਖ ਲੈਂਦੇ ਇੱਕ ਵਾਰ, ਕਨਫਰਮ ਕਰ ਲੈਂਦੇ ਆਪਾਂ। ਨਹੀਂ ਨਹੀਂ, ਸਹੀ ਆ, ਠੀਕ ਆ, ਹਾਂ ਹਾਂ ਹਾਂ, ਠੀਕ ਆ, ਠੀਕ ਆ। ਹੁਣ ਆਪਾਂ ਮੈਂ ਜਿਹੜੀ ਹੈਗੀ ਇਹਨੂੰ ਤੁਹਾਨੂੰ ਜਿਹੜਾ ਹੈਗਾ ਟ੍ਰਿਕ ਨਾਲ ਯਾਦ ਕਰਵਾਉਣਾ, ਠੀਕ ਹੈ। ਇਹ ਤੁਸੀਂ ਆਰ ਸੀ ਸੁਣਿਆ ਹੋਊ, ਆਰ ਸੀ ਵੀ, ਠੀਕ ਹੈ। ਵੈਸੇ R C R C ਵੀ ਨਹੀਂ ਯਾਦ ਕਰਨਾ ਇੱਥੇ, ਆਪਾਂ ਯਾਦ ਕਰਨਾ ਆਰ ਸੀ। ਆਰ ਸੀ ਵੈਸੇ ਆਪਾਂ ਨਾਮ ਨਹੀਂ ਲੈਣਾ ਕਿ ਅਲਕੋਹਲ ਦਾ ਨਾਮ ਹੁੰਦਾ, ਠੀਕ ਆ, ਆਪਾਂ ਕਲਾਸ ਪੜ੍ਹ ਰਹੇ ਹਾਂ। ਆਰ ਸੀ ਵਿਦ ਮੂਲੀ ਗਾਜਰ। ਹੁਣ ਜਿਹੜੇ ਮਤਲਬ ਕਿ ਕੁਛ ਹੈਗੇ ਨੇਗੇ ਜਿਹੜੇ ਪੈਗ ਸ਼ੈਗ ਲਾਉਣ ਵਾਲੇ, ਉਹਨਾਂ ਨੂੰ ਪਤਾ ਹੋਊਗਾ ਕਿ ਆਰ ਸੀ ਸ਼ਰਾਬ ਦਾ, ਅਲਕੋਹਲ ਦਾ ਨਾਮ ਹੁੰਦਾ, ਠੀਕ ਹੈ। ਆਰ ਸੀ ਤੋਂ ਬੈਟਲ ਆਫ ਰਾਮਾਨਗਰ, ਰਾਮਾ ਨਗਰ, ਸੀ ਤੋਂ ਬੈਟਲ ਆਫ ਚਿਲਿਆਂਵਾਲ, ਚਿਲਿਆਂਵਾਲ, ਮੂਲੀ ਤੋਂ ਮੁਲਤਾਨ, ਬੈਟਲ ਆਫ ਮੁਲਤਾਨ, ਅਤੇ ਗੁਜ ਗਾਜਰ ਤੋਂ ਗੁਜਰਾਤ, ਠੀਕ ਹੈ। ਅਤੇ ਇੱਥੇ ਤੁਸੀਂ ਦੇਖੋ ਬਾਈ ਨਵੰਬਰ ਪਹਿਲੀ ਹੋਈ ਇਕੱਲੀ ਇਹ 'ਚ ਪਹਿਲੀ ਅਠਾਰਾਂ ਸੌ ਅਠਤਾਲੀ ਦੇ ਵਿੱਚ, ਜਿਹੜੀਆਂ ਲਾਸਟ ਵਾਲੀਆਂ ਨੇ ਇਹ ਸਾਰੀਆਂ ਹੋਈਆਂ ਉਣੰਜਾ ਦੇ ਵਿੱਚ, ਠੀਕ ਹੈ। ਅਤੇ ਇੱਥੇ ਤੁਸੀਂ ਯਾਦ ਰੱਖ ਸਕਦੇ ਹੋ ਬਾਈ ਤੇਰ੍ਹਾਂ ਬਾਈ ਇੱਕੀ ਸਾਲਾਂ ਦਾ ਹੋ ਗਿਆ। ਇੱਥੇ ਤੁਸੀਂ ਯਾਦ ਰੱਖੋ ਬਾਈ ਤੇਰ੍ਹਾਂ ਬਾਈ ਇੱਕੀ ਸਾਲਾਂ ਦਾ ਹੋ ਗਿਆ, ਠੀਕ ਹੈ। ਬਾਈ ਨਵੰਬਰ, ਤੇਰ੍ਹਾਂ ਜਨਵਰੀ, ਇੱਕੀ ਜਨਵਰੀ, ਬਾਈ ਜਨਵਰੀ, ਇੱਕੀ ਫਰਵਰੀ, ਠੀਕ ਹੈ। ਤੁਸੀਂ ਇਸ ਤਰੀਕੇ ਨਾਲ ਜਿਹੜਾ ਹੈਗਾ ਇਹਨੂੰ ਡੇਟ ਨੂੰ ਯਾਦ ਰੱਖ ਸਕਦੇ ਹੋ ਅਤੇ ਟ੍ਰਿਕ ਨੂੰ ਆਪਦੀ ਨੋਟਬੁੱਕ 'ਤੇ ਅਤੇ ਨਾਲ ਦੇ ਨੀਚੇ ਆ ਡੇਟਾਂ, ਬਾਈ ਤੇਰ੍ਹਾਂ ਬਾਈ ਇੱਕੀ ਸਾਲਾਂ ਦਾ ਹੋ ਗਿਆ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਹੈਗਾ ਤੁਸੀਂ ਇਹਨੂੰ ਯਾਦ ਕਰ ਸਕਦੇ ਹੋ। Battle of Gujrat is also known as Battle of Guns. ਇਹ ਕੁਐਸਚਨ ਆਉਂਦਾ ਹੁੰਦਾ, ਇਹ ਤਾਂ ਤੁਹਾਨੂੰ ਬਹੁਤ ਸਟੂਡੈਂਟਸ ਨੂੰ ਪਤਾ ਹੋਊ ਕਿ ਬੈਟਲ ਆਫ ਗਨਸ ਦੇ ਨਾਲ ਕਿਹੜੀ ਜਿਹੜੀ ਲੜਾਈ ਨਾਲ ਨੂੰ ਜਾਣਿਆ ਜਾਂਦਾ, ਇਹ ਬੈਟਲ ਆਫ ਗੁਜਰਾਤ ਹੋ ਗਈ। ਇਨ ਅਠਾਰਾਂ ਸੌ ਅਠਤਾਲੀ appointed Frederick Currie as a new British Resident of Lahore, ਠੀਕ ਹੈ। ਅਠਾਰਾਂ ਸੌ ਅਠਤਾਲੀ ਦੇ ਵਿੱਚ ਸੈਕਿੰਡ ਐਂਗਲੋ ਸਿੱਖ ਵਾਰ ਤੋਂ ਬਾਅਦ ਜਿਹੜਾ ਫੈਡਰਿਕ ਕਿਊਰੀ ਨੂੰ ਬ੍ਰਿਟਿਸ਼ ਦੁਆਰਾ ਨਿਊ ਰੈਜ਼ੀਡੈਂਸ ਆਫ ਲਾਹੌਰ ਜਿਹੜਾ ਹੈਗਾ ਅਪੁਆਇੰਟ ਕਰਿਆ ਗਿਆ। ਹੁਣ ਆਪਾਂ ਨੈਕਸਟ ਚੱਲਦੇ ਹਾਂ। In the Second Treaty of Lahore, ਫਿਰ ਸੈਕਿੰਡ ਟ੍ਰੀਟੀ ਆਫ ਲਾਹੌਰ ਹੋਈ, ਕਦੋਂ ਹੋਈ? ਅਠਾਰਾਂ ਸੌ ਅਠਤਾਲੀ ਦੇ ਵਿੱਚ। In Second Treaty of Lahore, British sent Maharaja Dalip Singh to England with the five lakh fixed pension. ਤਾਂ Maharaja Dalip Singh ਨੂੰ ਜਿਹੜਾ ਹੈਗਾ ਅੰਗਰੇਜ਼ਾਂ ਦੁਆਰਾ ਇੰਗਲੈਂਡ ਭੇਜ ਦਿੱਤਾ ਗਿਆ ਪੰਜ ਲੱਖ ਦੀ ਜਿਹੜੀ ਫਿਕਸਡ ਪੈਨਸ਼ਨ ਲਾ ਕੇ, ਠੀਕ ਹੈ। ਅਤੇ ਲਾਰਡ ਡਲਹੌਜੀ ਨੇ ਫਿਰ ਜਿਹੜਾ ਹੈਗਾ ਪੰਜਾਬ 'ਤੇ ਕਬਜ਼ਾ ਕਰ ਲਿਆ ਸੀ ਲਾਹੌਰ ਦੀ ਦੂਜੀ ਸੰਧੀ ਤੋਂ ਬਾਅਦ। ਇਹ ਜਿਹੜਾ ਕੁਐਸਚਨ ਅੱਜ ਦੀ ਸਾਰਿਆਂ ਤੋਂ ਇੰਪੋਰਟੈਂਟ ਡੇਟ ਅਤੇ ਅੱਜ ਦੇ ਸਾਰਿਆਂ ਤੋਂ ਜਿਹੜਾ ਹੈਗਾ ਇੰਪੋਰਟੈਂਟ ਮਤਲਬ ਕਿ ਕੁਐਸਚਨ ਜਿਹਦੇ 'ਚੋਂ ਬਣਨਾ ਹੀ ਬਣਨਾ। ਜੇ ਆਪਾਂ ਸਾਰੇ ਅੱਜ ਦੀ Maharaja Dalip Singh ਦੇ ਟੋਪਿਕ ਤੋਂ ਅੱਜ ਦਾ ਜਿਹੜਾ ਮੇਨ ਕੁਐਸਚਨ ਹੈ ਨਾ, ਇਹ ਕੁਐਸਚਨ ਆ ਕਿ ਅੰਗਰੇਜ਼ਾਂ ਨੇ ਪੰਜਾਬ ਨੂੰ ਆਪਦੇ ਅਧੀਨ ਕਦੋਂ ਕਰਿਆ ਅਤੇ ਕਿਹਦੇ ਅੰਡਰ ਹੋਇਆ? ਇਹ ਲਾਰਡ ਡਲਹੌਜੀ ਦੇ ਅੰਡਰ ਹੋਇਆ। ਕਦੋਂ ਹੋਇਆ? ਉਨੱਤੀ ਮਾਰਚ ਅਠਾਰਾਂ ਸੌ ਉਣੰਜਾ।
ਇਹ ਮੈਂ ਤੁਹਾਨੂੰ ਫੇਰ ਕਹੀ ਜਾਂਦਾ, ਅੱਜ ਦੇ ਸਾਰਿਆਂ ਤੋਂ ਸਾਰੇ ਟੌਪਿਕ ਦੀ ਅੱਜ ਦੀ ਮੇਨ ਲਾਈਨ ਇਹ ਆ, ਠੀਕ ਆ। After the Treaty of Lahore in ਅਠਾਰਾਂ ਸੌ ਉਣੰਜਾ, Maharaja Dalip Singh surrender Kohinoor diamond to Queen Victoria. ਇਹ ਕੁਐਸਚਨ ਆਇਆ ਸੀ ਲਾਸਟ ਈਅਰ ਪੇਪਰਾਂ 'ਚ ਕਿ ਮਹਾਰਾਜਾ ਦਲੀਪ ਸਿੰਘ ਨੇ ਕਿਹੜੀ ਸੰਧੀ ਤੋਂ ਬਾਅਦ ਜਿਹੜਾ ਹੈਗਾ ਕੋਹੀਨੂਰ ਦਾ ਡਾਇਮੰਡ ਅੰਗਰੇਜ਼ਾਂ ਨੂੰ ਜਿਹੜਾ ਹੈਗਾ ਸੌਂਪ ਦਿੱਤਾ ਸੀ। ਇਹ ਹੈਗਾ ਸੀ ਸੈਕਿੰਡ ਟ੍ਰੀਟੀ ਆਫ ਲਾਹੌਰ। ਚਾਹੇ ਉਹ ਟ੍ਰੀਟੀ ਆਫ ਲਾਹੌਰ ਲਿਖਿਆ ਹੋਵੇ ਤਾਂ ਤੁਸੀਂ ਟ੍ਰੀਟੀ ਆਫ ਲਾਹੌਰ ਦੇ ਲਾਓਗੇ, ਅਗਰ ਸੈਕਿੰਡ ਟ੍ਰੀਟੀ ਆਫ ਲਾਹੌਰ ਲਿਖਿਆ ਹੋਇਆ ਤਾਂ ਤੁਸੀਂ ਉਸ ਲਾ ਦਿਓ ਸੈਕਿੰਡ ਟ੍ਰੀਟੀ ਆਫ ਲਾਹੌਰ। ਅਤੇ ਕੋਹੀਨੂਰ ਡਾਇਮੰਡ ਜਿਹੜਾ ਅੰਗਰੇਜ਼ਾਂ ਨੂੰ ਸਰੈਂਡਰ ਕਰਤਾ ਸੀਗਾ ਅਤੇ ਕਿਹਨੂੰ ਦਿੱਤਾ ਸੀ? ਕੁਈਨ ਵਿਕਟੋਰੀਆ ਨੂੰ। ਇਹ ਵੀ ਕੁਐਸਚਨ ਆਉਂਦਾ ਹੁੰਦਾ ਕਿ ਮਹਾਰਾਜਾ ਦਲੀਪ ਸਿੰਘ ਨੇ ਕੋਹੀਨੂਰ ਦਾ ਹੀਰਾ ਕਿਹੜੀ ਰਾਣੀ ਨੂੰ ਸੌਂਪਿਆ? ਕੁਈਨ ਵਿਕਟੋਰੀਆ ਨੂੰ। ਅਤੇ ਇੱਕ ਬੁੱਕ ਹੈਗੀ ਦੀ ਤਹਿ, ਇਹ ਹੈਗਾ ਤਹਿਮਸਨਾਮਾ, ਠੀਕ ਆ। ਇਹਦੇ ਇਹ ਕਿਹਨੇ ਲਿਖੀ ਹੈ? ਮਿਸਕਨ ਨੇ। ਇਹਦੇ ਵਿੱਚ ਜਿਹੜੀਆਂ ਸਿੱਖਾਂ ਦੀਆਂ ਬੈਟਲ ਨੇ ਏਟੀਨ ਅਤੇ ਨਾਈਨਟੀਨ ਸੈਂਚਰੀਜ਼ ਦੀਆਂ, ਇਹ ਸਾਰੀਆਂ ਇਹਦੇ ਵਿੱਚ ਮੈਂਸ਼ਨ ਨੇ, ਠੀਕ ਆ, ਤਹਿਮਸਨਾਮਾ ਦੇ ਵਿੱਚ। ਅਤੇ ਕਿਹਨੇ ਲਿਖਿਆ ਇਹ? ਮਿਸਕਿਨ ਨੇ। ਇਹਨਾਂ ਨੂੰ ਤੁਸੀਂ ਜਿਹੜਾ ਹੈਗਾ ਇੰਪੋਰਟੈਂਟ ਮਾਰਕ ਕਰ ਲਿਓ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਆਪਣੀ ਮਹਾਰਾਜਾ ਦਲੀਪ ਸਿੰਘ ਬਾਰੇ ਕਲਾਸ ਸੀ, ਸਿਰਫ ਇੰਨੀ ਹੀ ਸੀ। ਮੈਂ ਉਮੀਦ ਕਰਦਾ ਕਲਾਸ ਚੰਗੀ ਲੱਗੀ ਹੋਊਗੀ। ਅਗਰ ਤੁਹਾਨੂੰ ਅੱਜ ਦੀ ਇਨਫੋਰਮੇਸ਼ਨ ਅਤੇ ਅੱਜ ਦੀ ਕਲਾਸ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਕਲਾਸਿਸ ਤੇ ਇਨਫੋਰਮੇਸ਼ਨ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਬਾਕੀ ਆਪਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਆਪਣੇ ਜਿਹੜਾ ਹੈਗਾ ਚੈਨਲ ਦੇ ਉੱਤੇ ਪੰਜਾਬ ਜੀ ਕੇ ਬਸ ਕੁਛ ਦਿਨਾਂ ਦੇ ਵਿੱਚ ਜਿਹੜੀ ਹੈਗੀ ਕੰਪਲੀਟ ਹੋ ਜੂਗੀ ਅਤੇ ਨਾਲ ਨਾਲ ਪੋਲਿਟੀ ਦੀ ਆਪਾਂ ਐਮ ਸੀ ਕਿਊ ਜਿਹੜੀ ਸਟਾਰਟ ਕਰ ਰੱਖੀ ਹੈ, ਤੁਸੀਂ ਉੱਥੋਂ ਜਾ ਕੇ ਆਪਣੇ ਚੈਨਲ ਤੋਂ ਦੇਖ ਸਕਦੇ ਹੋ। ਅਤੇ ਬਾਕੀ ਜਿਹੜੇ ਆਪਣੇ ਚੈਨਲ 'ਤੇ ਬੱਚੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਆਪਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਕਿਸੇ ਵੀ ਮਤਲਬ ਕਿ ਇੰਸਟੀਟਿਊਟ ਤੋਂ, ਅਕੈਡਮੀ ਤੋਂ ਕੋਰਸ ਪਰਚੇਜ ਨਹੀਂ ਕਰ ਸਕਦੇ, ਤੁਸੀਂ ਨਹੀਂ ਅਫੋਰਡ ਕਰ ਸਕਦੇ, ਤਾਂ ਤੁਸੀਂ ਇਸ ਜਗ੍ਹਾ ਤੋਂ ਆਪਣਾ ਫ੍ਰੀ ਆਫ ਕੋਸਟ ਕਰਕੇ ਜਿਹੜਾ ਹੈਗਾ ਤਿਆਰੀ ਪੇਪਰਾਂ ਦੀ, ਕੋਈ ਵੀ ਪੇਪਰ ਕਲੀਅਰ ਕਰ ਸਕਦੇ ਹੋ। ਆਪਾਂ ਫੁੱਲ ਡਿਟੇਲ 'ਚ ਤੁਸੀਂ ਦੇਖ ਹੀ ਲਿਆ ਹੋਊਗਾ ਲਾਸਟ ਕਲਾਸਾਂ 'ਚ ਕਿ ਇੰਨੀ ਡਿਟੇਲ 'ਚ ਕੋਈ ਨਾ ਤੁਹਾਨੂੰ ਕਿਤੋਂ ਬੁੱਕ ਤੋਂ ਮਿਲੇ, ਨਾ ਤੁਹਾਨੂੰ ਕਿਸੇ ਇੰਸਟੀਟਿਊਟ ਤੋਂ ਮਿਲੇ, ਜਿੰਨੀ ਡਿਟੇਲ 'ਚ ਉਹਦੇ ਵਿੱਚ ਆਪਾਂ ਜਿਹੜਾ ਹੈ ਕਰਵਾ ਰਹੇ ਹਾਂ। ਬਾਕੀ ਮੈਂ ਉਮੀਦ ਕਰਦਾ ਜਿਹੜੀ ਅੱਜ ਦੀ ਕਲਾਸ ਤੁਹਾਨੂੰ ਚੰਗੀ ਲੱਗੀ ਹੋਊਗੀ। ਮੈਂ ਅਤੇ ਦੋ ਹਜ਼ਾਰ ਛੱਬੀ ਜਿਹੜਾ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.